ਹਾਂਜੀ ਇਹ ਦੋਨੇ ਸੁਦੀ ਸੁਰੀ ਦੇ ਬੇਟੇ ਨੇ ਮਾਨਕਾ ਤੇ 파ਰਸਾ ਇਹ ਇਹਨਾਂ ਨੇ ਜਿਹੜੀ ਗੱਲ ਆ ਉਹ ਕੰਪਲੇਨੈਂਟ ਆ ਜਿਹੜਾ ਉਹ ਕੰਪਲੇਨੈਂਟ ਵੱਲੋਂ ਸ਼ਿਕਾਇਤ ਪ੍ਰਾਪਤ ਹੋਈ ਆ ਉਹਦੇ ਮਦਦ ਗੱਥਾਂ ਦੇ ਆਧਾਰ ਤੇ ਤਫतीश ਕਰਕੇ ਜੋ ਕਾਰਵਾਈ ਬੰਦੀ ਆ ਬ੍ਰਿਸ਼ ਨੇ ਡੈਫੀਨਿਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਉਹਦੀ ਆੜ ਦੇ ਵਿੱਚ ਜਿਹੜਾ ਕੰਮ ਕਰੇਗਾ ਉਹਨੂੰ ਸਰਕਾਰ ਵੱਲੋਂ ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਸੁਰੱਖਿਆ ਦਾ ਹੱਕਦਾਰ ਨਹੀਂ ਹੈਗਾ ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰ ਕਾਨੂੰਨੀ ਸੀ ਤੇ ਉਹ ਵੀ ਇੱਕ ਇਸੇ ਦੇ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ ਭਾਵੇਂ ਉਹ ਕਿਸੇ ਵੀ ਭਾਵੇਂ ਧਰਮ ਮਜ਼ਬਬ ਜਾਂ ਸੰਸਤਾ ਜਾਂ ਕਿਸੇ ਨਾਲ ਹੀ ਸੰਬੰਧ ਰੱਖਦਾ ਹੋਵੇ ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਵੇਗਾ ਉਹਨੂੰ ਟੋਇਲਟ ਨਹੀਂ ਕੀਤਾ ਜਾਵੇਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਸ ਹੱਲਾ ਗੁੱਲੇ ਦੇ ਵਿੱਚ ਆਪਣੇ ਉਹਨਾਂ ਦੇ ਸਿਕਿਉਰਿਟੀ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਸਮਝਾਈ ਸੀ ਗੱਲ ਵੀ ਅਗਰ ਕੋਈ ਇਝੇ ਕਾਰਵਾਈ ਕਰਨੀ ਆ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਲੋਕਲ ਪੁਲਿਸ ਸਟੇਸ਼ਨ ਸ਼ਿਕਾਇਤ ਦੇਣੀ ਚਾਹੀਦੀ ਆ ਉਹਦੇ باوجود ਵੀ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ ਨੇ ਪਿਛਲੇ ਸਮੇਂ ਇਹ ਜਿਹੜੀ ਮੈਂ ਤੁਹਾਨੂੰ ਗੱਲ ਕਹੀ ਆ ਕਿਸੇ ਦੁਕਾਨਦਾਰ ਤੋਂ ਇੱਕ ਤਰ੍ਹਾਂ ਦੀ ਐਕਸਟਰਸ਼ਨ ਕੀਤੀ ਸੀ ਉਹਦੇ ਕੋਲ ਗਏ ਸੀ ਐਕਸਟਰਸ਼ਨ ਕਰਨ ਦੇ ਬਹਾਨੇ ਆਪਣੇ ਆਪਣੇ ਤਰੀਕੇ ਨਾਲ ਉਹਨੂੰ ਕਹਿੰਦੇ ਤੂੰ ਜਿਹੜੀਆਂ ਮੋਬਾਈਲ ਦੇ ਵਿੱਚ ਜਾਲੀ ਚਿਪਾਂ ਜਿਹੜੀਆਂ ਆਪਾਂ ਆ ਕੇ ਵੇਚਦਾ ਜਾਲੀ ਚਿਪਾਂ ਦੇ ਤੇ ਨਾਲ ਤੂੰ ਆਪਣੇ ਜਾਲੀ ਜਿਹੜੇ ਮੋਬਾਈਲ ਆ ਇਦਾਂ ਦੇ ਕੰਮ ਕਰਦਾਗਾ ਉਸ ਦੇ ਆਧਾਰ ਤੇ ਉਹਨਾਂ ਦੋਨਾਂ ਨੌਜਵਾਨਾਂ ਨੇ ਉਸ ਵਿਅਕਤੀ ਦੇ ਜਿਹੜੇ ਲੈਪਟਾਪ ਚਾਰ ਲੈਪਟਾਪ ਚੱਕਲੇ ਸੀ ਫਲਸ ਉਹਨਾਂ ਦੇ ਕਾਫੀ ਮੋਬਾਈਲ ਜਿਹੜੇ ਡੱਬੇ ਚ ਬੰਦ ਕਰਕੇ ਲੈ ਗਏ ਸੀਗੇ ਉਹ ਆਪਣੇ ਇੰਡੀਵਿਜੁਅਲ ਕਿਸੇ ਥਾਂ ਤੇ ਲਿਜਾ ਕੇ ਉਹਨਾਂ ਨੇ ਉਸ ਦੁਕਾਨਦਾਰ ਨੂੰ ਉੱਥੇ ਬੁਲਾਇਆ ਉਸ ਦੁਕਾਨਦਾਰ ਨੂੰ ਬੁਲਾ ਕੇ ਉਤੋਂ 6 ਲੱਖ ਰੁਪਏ ਜਿਹੜਾ ਕੈਸ਼ ਲੈ ਲਿਆ ਸੀਗਾ 3 ਤੇ 3 2 ਲੱਖ ਰੁਪਏ 6 ਲੱਖ ਰੁਪਏ ਕੈਸ਼ ਲੈ ਲਿਆ ਤੇ ਉਹਨੂੰ 15 ਲੱਖ ਬੇ ਦੇ ਇੱਕ ਚਿੱਟ ਕਰਕੇ ਦੇਤੀ ਸੀ ਵੀ ਇਹ ਇੱਕ ਇਹ ਜਿਹੜੀ ਡੋਨੇਸ਼ਨ ਲੈ ਲਈ ਆ ਉਸ ਵਜ੍ਹਾ ਕਰਕੇ ਉਸ ਜਿਹੜਾ ਵਿਅਕਤੀ ਸੀਗਾ ਉਸ ਵਿਅਕਤੀ ਦੇ ਬਿਆਨ ਤੇ ਜਿਹੜਾ ਗਰੀਬ ਹੈਗਾ ਸੀ ਉਹਦੇ ਬਿਆਨ ਤੇ ਪਰਚਾ ਦਰਜ ਕੀਤਾ ਸੀ ਉਸ ਪਰਚਾ ਦਰਜ ਕਰਨ ਦੀ ਕਾਰਵਾਈ ਦੇ ਅਧੀਨ ਹੀ ਉਹ ਦੋਨਾਂ ਜਿਹੜਾ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਜਿਹੀ ਜਿਹੜੀ ਕਾਰਵਾਈ ਆ ਉਹ ਬੜੀ ਗੈਰਕਾਨੂੰਨੀ ਸੀ ਤੇ ਉਹ ਵੀ ਇੱਕ ਇਸੇ ਦੇ ਇਸ ਤਰੀਕੇ ਨਾਲ ਕਹਿੰਦੇ ਆ ਵੀ ਕੋਈ ਵੀ ਕਾਨੂੰਨ ਨੂੰ ਭਾਵੇਂ ਉਹ ਕਿਸੇ ਵੀ ਭਾਵੇਂ ਧਰਮ ਮਜ਼ਬ ਜਾਂ ਸੰਸਥਾ ਜਾਂ ਕਿਸੇ ਨਾਲ ਹੀ ਸੰਬੰਧ ਰੱਖਦਾ ਹੋਵੇ ਜੇ ਕੋਈ ਵੀ ਵਿਅਕਤੀ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਵੇਗਾ ਉਹਨੂੰ ਟੋਇਲਟ ਨਹੀਂ ਕੀਤਾ ਜਾਵੇਗਾ ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹ ਉਹ ਇੱਕ ਮਾਨਸਿਕ ਮਾਨਕ ਤੇ ਇੱਕ ਪਰਸ ਉਹ ਦੋ ਸੀਗੇ ਪਲੱਸ ਤਿੰਨ ਹੋਰ ਵਿਅਕਤੀ ਸੀਗੇ ਉਹ ਜਿਹੜੇ ਕੇ ਇੱਕ ਉਹਨਾਂ ਜੋ ਕੰਪਲੇਂਟ ਲੈ ਕੇ ਗਿਆ ਸੀ ਦੋ ਜਿਹੜੇ ਉਹਨਾਂ ਨੂੰ ਜਾਣਦੇ ਸੀਗੇ ਇਹ ਦੋਨਾਂ ਬੰਦਾਂ ਨੂੰ ਅਸੀਂ ਉਸ ਮਕਦਮੇ ਵਿੱਚ ਗ੍ਰਿਫਤਾਰੀ ਕੀਤੀ ਆ ਜਿਹੜੇ ਬਾਕੀ ਦੋ ਬੰਦੇ ਆਇਡੈਂਟੀਫਾਈਡ ਨੇ ਇੱਕ ਸੁਖਜਿੰਦਰ ਸਿੰਘ ਆ ਇੱਕ ਗੁਰਮੀਤ ਸਿੰਘ ਆ ਉਹਨਾਂ ਨੂੰ ਅਰੈਸਟ ਕਰ ਲਿਆ ਜਾਵੇਗਾ ਪਲੱਸ ਜਿਹੜਾ ਇੱਕ ਬੰਦਾ ਹੋਰ ਅਨ ਆਇਡੈਂਟੀਫਾਈਡ ਆ ਜਿਹੜੇ ਇਸ ਐਕਸਟਰੈਕਸ਼ਨ ਦੇ ਵਿੱਚ ਇਸ ਹੱਲਾ ਗੁੱਲੇ ਦੇ ਵਿੱਚ ਆਪਣੇ ਉਹਨਾਂ ਦੇ ਸਿਕਿਉਰਿਟੀ ਕਰਮਚਾਰੀਆਂ ਨੇ ਵੀ ਉਹਨਾਂ ਨੂੰ ਸਮਝਾਈ ਸੀ ਗੱਲ ਵੀ ਅਗਰ ਕੋਈ ਇਹੀ ਕਾਰਵਾਈ ਕਰਨੀ ਆ ਆਪਾਂ ਨੂੰ ਨਹੀਂ ਕਰਨੀ ਚਾਹੀਦੀ ਆਪਾਂ ਨੂੰ ਲੋਕਲ ਪੁਲਿਸ ਸਟੇਸ਼ਨ ਸ਼ਿਕਾਇਤ ਦੇਣੀ ਚਾਹੀਦੀ ਆ ਉਦੇ باوجود ਵੀ ਉਹਨਾਂ ਨੇ ਕਾਨੂੰਨ ਨੂੰ ਆਪਣੇ ਹੱਥਾਂ 'ਚ ਲਿਆ ਤੇ ਕਾਨੂੰਨ ਨੂੰ ਹੱਥਾਂ 'ਚ ਲੈ ਕੇ ਇਸ ਤਰ੍ਹਾਂ ਦੀ ਐਕਸਟਰੈਕਸ਼ਨ ਕੀਤੀ ਆ ਉਹਦੇ ਉਹਦੇ ਉਸੇ ਦੇ ਤਹਿਤ ਹੀ ਜਿਹੜੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਜੋ ਜੋ ਜਿਹੜੀਆਂ ਅਮਲ ਵਿੱਚ ਲੈ ਆ ਡੈਫੀਨਿਟਲੀ ਜਿਹੜਾ ਵੀ ਕੋਈ ਗੈਰ ਕਾਨੂੰਨੀ ਕੰਮ ਕਰੇਗਾ ਉਹਦੀ ਆੜ ਦੇ ਵਿੱਚ ਜਿਹੇ ਆ ਕੰਮ ਕਰੇਗਾ ਉਹਨੂੰ ਸਰਕਾਰ ਵੱਲੋਂ ਉਹਨੂੰ ਪ੍ਰਸ਼ਾਸਨ ਵੱਲੋਂ ਕੋਈ ਇਸ ਰੱਖਿਆ ਦਾ ਹੱਕਦਾਰ ਨਹੀਂ ਹੈਗਾ ਰਾਦਰ than ਕਾਨੂੰਨ ਮੁਤਾਬਕ ਉਹ ਜਿਹੜਾ ਆਪਦੀ ਸਜ਼ਾ ਭੁਗਤੇਗਾ ਤੇ ਆਪਦੀ ਕਾਰਵਾਈ ਉਹ ਸਰ ਸਿਕਿਉਰਿਟੀ ਦੀ ਆਰਡ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰਦੇ ਸੀਗੇ ਜੀ ਤੇ ਐਜ਼ ਆਫ ਇਦਾਂ ਨਹੀਂ ਗੱਲ ਹੈਗੀ ਉਹ ਇੰਡੀਵਿਜੂਅਲ ਜਾ ਕੇ ਆਪਣੀ ਆਪਣੇ ਤੌਰ ਤੇ ਉਹ ਜਿਹੜੀਆਂ ਗਲਤੀਆਂ ਕਰਦੇ ਆ ਉਹ ਗਲਤੀ ਕੀਤੀ ਆ ਇਹਦਾ ਸਿਕਿਉਰਿਟੀ ਦੀ ਆਰਡ ਵਿੱਚ ਹੋਣਾ ਜਾਂ ਨਾ ਹੋਣਾ ਇਹਦੇ ਬਾਰੇ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਪਹਿਲੇ ਦੋਨੇ ਸੁਦੀਰ ਸੂਰੀ ਦੇ ਪਰਿਵਾਰ ਕੀ ਮੈਂਬਰ ਹੈ ਜਾਂ ਫੇਰ ਕੋ ਲੀਡਰ ਹਾਂਜੀ ਹਾਂਜੀ ਇਹ ਦੋਨੇ ਸੁਦੀਰ ਸੂਰੀ ਦੇ ਬੇਟੇ ਨੇ ਮਾਨਕਾ ਤੇ ਪਾਰਸਾ ਇਹ ਇਨਨ ਜਿਹੜੀ ਗੱਲ ਆ ਉਹ ਕੰਪਲੇਨੈਂਟ ਆ ਜਿਹੜਾ ਉਹ ਕੰਪਲੇਨੈਂਟ ਵੱਲੋਂ ਸ਼ਿਕਾਇਤ ਪ੍ਰਾਪਤ ਹੋਈ ਆ ਉਹਦੇ ਮੁਤਾਬਕ ਤੱਥਾਂ ਦੇ ਹਾਰ ਤੇ ਤਫ਼तीश ਕਰਕੇ ਜੋ ਕਾਰਵਾਈ ਬੰਦੀ ਆ ਪੁਲਿਸ ਨੇ ਕੀਤੀ। ਕਿੰਨੇ ਨੇ ਪੁਰਾਣੀ ਘਟਨਾ ਹੈ ਜੀ? ਕਿਹੜੀ? ਇਹ 26 ਜੂਨ 2024 ਦੀ ਘਟਨਾ ਦੀ। 26 ਜੂਨ 2024 ਥਾਣਾ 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 ਸਿਵਲ ਲਾਈਨ ਦੇ ਵਿੱਚ ਇਹਨਾਂ ਦਾ ਕੇਸ ਦਰ ਸੀਗਾ ਸ਼ਿਕਾਇਤ ਕਰਤਾ। ਅੱਛਾ ਸਮਾਨ ਦੇ ਦਿੱਤਾ ਜੀ ਨਾਲ ਵਾਪਸ ਜਿਹੜੇ ਚਾਰ ਲੈਪਟਾਪ ਤੇ ਉਹ ਮੋਬਾਈਲ ਸੀ। ਠੀਕ ਹੋ ਵੀ ਰੱਖ ਲੇ। ਉਹਦਾ ਇਹਨਾਂ ਨੂੰ ਇਨਾਂ ਨੂੰ ਜਿਹੜਾ ਹੁਣ ਜਿਹੜਾ ਅਰੈਸਟ ਕਰਕੇ ਤਫਤੀਸ਼ ਚੱਲ ਰਹੀ ਆ ਉਹ ਦੈਟ ਇਜ਼ ਅ ਪਾਰਟ ਆਫ ਇਨਵੈਸਟੀਗੇਸ਼ਨ 6 ਲੱਖ ਰੁਪਏ ਜਰੂਰ ਲਿਆ ਸੀਗਾ ਜਿਹੜਾ ਕਿਉਂ ਰਿਕਾਰਡ ਹੈ ਤਾਂ ਕੰਪਲੇਨੈਂਟ ਦਾ ਨਾਮ ਕੀ ਹੈ ਸਰ ਕਮਲ ਕਾਂਤ ਜੀ ਕਮਲ ਕਾਂਤ ਕਸ਼ਮੀਰ ਰੈਵਨਿਊ ਦੇ ਰਹਿਣ ਵਾਲਾ ਕੋਰਟ ਰੋਡ ਦੀਪ ਕੰਪਲੈਕਸ ਦੇ ਵਿੱਚ ਆਨਲਾਈਨ ਉਹ ਮੋਬਾਈਲ ਫੋਨਾਂ ਦੀ ਸੇਲ ਤੇ ਪਰਚੇਜ਼ ਦਾ ਜਿਹੜਾ ਕੰਮ ਕਰਦਾ ਸੀ ਠੀਕ ਥੈਂਕ ਯੂ ਥੈਂਕ ਯੂ ਸਰ